ਇੱਕ ਸਮੇਂ ਦੀ ਗੱਲ ਏ, ਇੱਕ ਰਾਜ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਉਸ ਦੇ ਮਹਿਲ ਵਿੱਚ ਇੱਕ ਖੂਬਸੂਰਤ ਬਗੀਚਾ ਸੀ। ਉਸ ਬਗੀਚੇ ਦੀ ਦੇਖ-ਰੇਖ ਦੀ ਜ਼ਿੰਮੇਵਾਰੀ ਇੱਕ ਮਾਲੀ ਨੂੰ ਸੌਂਪੀ ਹੋਈ ਸੀ। ਉਹ ਮਾਲੀ ਵੀ ਉਸ ਬਗੀਚੇ ਦੀ ਦੇਖਭਾਲ ਬਹੁਤ ਚੰਗੀ ਤਰ੍ਹਾਂ ਕਰਦਾ ਸੀ ਤੇ ਆਪਣਾ ਸਾਰਾ ਦਿਨ ਪੇੜ-ਪੌਦਿਆਂ ਵਿੱਚ ਹੀ ਗੁਜ਼ਾਰਦਾ ਸੀ। ਰਾਜਾ ਮਾਲੀ ਦੇ ਕੰਮ ਤੋਂ ਬਹੁਤ ਖੁਸ਼ ਸੀ। ਉਸ ਬਗੀਚੇ ਵਿੱਚ ਇੱਕ ਅਮਰੂਦ ਦਾ ਦਰੱਖਤ ਲੱਗਿਆ ਹੋਇਆ ਸੀ। ਉਸ 'ਤੇ ਬਹੁਤ ਸਾਰੇ ਅਮਰੂਦ ਲੱਗੇ ਹੋਏ ਸੀ। ਇੱਕ ਦਿਨ ਕੀ ਹੁੰਦਾ ਏ, ਇੱਕ ਤੋਤਾ ਉਸ ਬਗੀਚੇ ਵਿੱਚ ਆਉਂਦਾ ਏ। ਜਦੋਂ ਉਸ ਨੇ ਉਹ ਅਮਰੂਦ ਖਾਧੇ ਤਾਂ ਉਸ ਨੂੰ ਬਹੁਤ ਮਿੱਠੇ ਲੱਗੇ। ਉਸ ਦਿਨ ਤੋਂ ਬਾਅਦ ਉਹ ਤੋਤਾ ਰੋਜ਼ ਵਾਂਗ ਹੀ ਉਸ ਬਾਗ ਵਿੱਚ ਆਉਣ ਲੱਗਿਆ। ਉਹ ਤੋਤਾ ਉਸ ਅਮਰੂਦ ਦੇ ਰੁੱਖ 'ਤੇ ਬੈਠਦਾ, ਚੁਣ-ਚੁਣ ਕੇ ਮਿੱਠੇ ਅਮਰੂਦ ਖਾ ਲੈਂਦਾ। ਕੱਚੇ ਤੇ ਅੱਧ ਪੱਕੇ ਅਮਰੂਦ ਉਹ ਥੱਲੇ ਸੁੱਟ ਦਿੰਦਾ। ਤੋਤੇ ਦੀ ਇਸ ਹਰਕਤ 'ਤੇ ਮਾਲੀ ਨੂੰ ਬੜਾ ਗੁੱਸਾ ਆਉਂਦਾ ਸੀ। ਉੱਥੋਂ ਉਸ ਨੂੰ ਭਜਾਉਣ ਦੀ ਬਹੁਤ ਕੋਸ਼ਿਸ਼ ਕਰਦਾ, ਪਰ ਸਫਲ ਨਾ ਹੋ ਪਾਉਂਦਾ। ਬਹੁਤ ਸਾਰੀਆਂ ਕੋਸ਼ਿਸ਼ਾਂ ਤੋਂ ਬਾਅਦ ਵੀ ਉਸ ਤੋਤੇ ਨੂੰ ਉੱਥੋਂ ਭਜਾਉਣ ਤੋਂ ਸਫਲ ਨਾ ਹੋ ਪਾਇਆ, ਤਾਂ ਉਹ ਰਾਜੇ ਕੋਲੇ ਚਲਿਆ ਗਿਆ। ਉਸਨੇ ਰਾਜੇ ਨੂੰ ਉਸ ਤੋਤੇ ਦੀ ਹਰਕਤ ਬਾਰੇ ਚੰਗੀ ਤਰ੍ਹਾਂ ਜਾਣੂ ਕਰਾਇਆ। ਬੋਲਿਆ ਕਿ ਮਹਾਰਾਜ, ਤੇ ਇਸ ਤੋਤੇ ਨੇ ਮੈਨੂੰ ਪਰੇਸ਼ਾਨ ਕੀਤਾ ਹੋਇਆ ਏ। ਮੇਰਾ ਸਾਰਾ ਸਮਾਂ ਉਸ ਨੂੰ ਭਜਾਉਣ ਵਿੱਚ ਹੀ ਨਿਕਲ ਜਾਂਦਾ ਏ। ਮੈਂ ਬਾਕੀ ਪੌਦਿਆਂ ਦੀ ਦੇਖਭਾਲ ਚੰਗੀ ਤਰ੍ਹਾਂ ਨਹੀਂ ਕਰ ਪਾਉਂਦਾ। ਉਸ ਨੂੰ ਕਾਬੂ ਕਰਨਾ ਮੇਰੇ ਵੱਸ ਦੀ ਗੱਲ ਨਹੀਂ ਰਹੀ। ਤੁਸੀਂ ਹੀ ਕੁਝ ਕਰੋ। ਆਖਰਕਾਰ ਰਾਜੇ ਨੇ ਇਸ ਸਮੱਸਿਆ ਦਾ ਖੁਦ ਹੀ ਸੁਲਝਾਉਣ ਦਾ ਫੈਸਲਾ ਕੀਤਾ। ਅਗਲੇ ਦਿਨ ਬਾਗ ਵਿੱਚ ਗਿਆ ਤੇ ਅਮਰੂਦ ਦੀਆਂ ਟਾਹਣੀਆਂ ਵਿੱਚ ਲੁੱਕ ਕੇ ਬੈਠ ਗਿਆ। ਹਰ ਰੋਜ਼ ਦੀ ਤਰ੍ਹਾਂ ਉਹ ਤੋਤਾ ਆਇਆ, ਉਸ ਅਮਰੂਦ ਦੇ ਰੁੱਖ 'ਤੇ ਬੈਠ ਕੇ ਅਮਰੂਦ ਖਾਣ ਲੱਗਿਆ। ਮੌਕਾ ਦੇਖ ਕੇ ਰਾਜੇ ਨੇ ਤੋਤੇ ਨੂੰ ਫੜ ਹੀ ਲਿਆ ਤੇ ਤੋਤੇ ਨੇ ਵੀ ਆਜ਼ਾਦ ਹੋਣ ਦੀ ਬੜੀ ਕੋਸ਼ਿਸ਼ ਕਰੀ, ਉਹ ਸਫਲ ਨਾ ਹੋ ਸਕਿਆ। ਅੰਤ ਵਿੱਚ ਉਸ ਤੋਤੇ ਨੇ ਰਾਜੇ ਨੂੰ ਬੇਨਤੀ ਕੀਤੀ ਤੇ ਉਸ ਨੂੰ ਛੱਡ ਦੇਵੇ। ਰਾਜੇ ਨੇ ਵੀ ਜਿਵੇਂ ਉਸ ਦੀ ਗੱਲ ਸੁਣ ਕੇ ਵੀ ਅਣਸੁਣਿਆ ਕਰ ਦਿੱਤਾ। ਤੋਤਾ ਫਿਰ ਬੋਲਿਆ, ਹੇ ਰਾਜਨ, ਜੇ ਤੂੰ ਮੈਨੂੰ ਛੱਡ ਦੇਵੇਂਗਾ ਤਾਂ ਮੈਂ ਤੈਨੂੰ ਗਿਆਨ ਦੀਆਂ ਚਾਰ ਗੱਲਾਂ ਦੱਸ ਸਕਦਾ।
ਰਾਜੇ ਨੂੰ ਉਸ ਤੋਤੇ ਤੇ ਬਹੁਤ ਗੁੱਸਾ ਸੀ, ਫਿਰ ਵੀ ਉਸਨੇ ਉਸ ਦੀ ਗੱਲ ਮੰਨ ਲਈ ਤੇ ਬੋਲਿਆ, ਠੀਕ ਹੈ, ਪਹਿਲਾਂ ਤੂੰ ਮੈਨੂੰ ਗਿਆਨ ਦੀਆਂ ਚਾਰ ਗੱਲਾਂ ਦੱਸ, ਉਹਨਾਂ ਨੂੰ ਸੁਣ ਲੈਣ ਤੋਂ ਬਾਅਦ ਹੀ ਸੋਚਿਆ ਜਾ ਸਕਦਾ ਹੈ ਤੈਨੂੰ ਛੱਡਣਾ ਠੀਕ ਹੋਵੇਗਾ ਜਾਂ ਨਹੀਂ। ਉਹ ਤੋਤਾ ਰਾਜੇ ਦੀ ਇਸ ਗੱਲ ਨਾਲ ਸਹਿਮਤ ਹੋ ਗਿਆ ਕਿ ਬੋਲਿਆ, ਠੀਕ ਹੈ, ਸੁਣੋ ਪਹਿਲੀ ਗਿਆਨ ਦੀ ਗੱਲ, ਕਦੇ ਵੀ ਆਪਣੇ ਹੱਥ ਆਏ ਦੁਸ਼ਮਣ ਨੂੰ ਜਾਨ ਨਾ ਦਿਓ। ਰਾਜਾ ਬੋਲਿਆ, ਤੇ ਠੀਕ ਹੈ, ਹੁਣ ਦੂਜੀ ਗੱਲ ਦੱਸੋ। ਤੋਤਾ ਬੋਲਿਆ, ਤੇ ਦੂਜੀ ਗੱਲ ਇਹ ਹੈ, ਕਦੇ ਕਿਸੇ ਅਸੰਭਵ ਗੱਲ ਤੇ ਯਕੀਨ ਨਾ ਕਰੋ। ਰਾਜੇ ਨੇ ਕਿਹਾ, ਬਹੁਤ ਵਧੀਆ, ਹੁਣ ਤੀਸਰੀ ਗੱਲ ਦੱਸੋ। ਉਹ ਤੋਤਾ ਬੋਲਿਆ, ਤੀਸਰੀ ਗੱਲ ਇਹ ਹੈ ਤੇ ਬੀਤੇ ਤੇ ਕਦੇ ਪਛਤਾਵਾ ਨਾ ਕਰੋ। ਰਾਜਾ ਬੋਲਿਆ, ਇਹ ਵੀ ਠੀਕ ਹੈ, ਹੁਣ ਚੌਥੀ ਗੱਲ ਦੱਸ। ਉਹ ਤੋਤਾ ਬੋਲਿਆ, ਤੇ ਹੇ ਰਾਜਨ, ਚੌਥੀ ਗੱਲ ਬਹੁਤ ਗਹਿਰੀ ਹੈ, ਮੈਂ ਉਹ ਤੁਹਾਨੂੰ ਦੱਸਣਾ ਤਾਂ ਚਾਹੁੰਦਾ, ਪਰ ਤੁਸੀਂ ਮੈਨੂੰ ਇੰਨੀ ਜ਼ੋਰ ਨਾਲ ਫੜਿਆ ਹੋਇਆ ਏ ਤਾਂ ਮੇਰਾ ਤਾਂ ਦਮ ਹੀ ਘੁੱਟ ਰਿਹਾ। ਕਿਰਪਾ ਕਰਕੇ ਤੁਸੀਂ ਆਪਣੀ ਪਕੜ ਥੋੜ੍ਹੀ ਢਿੱਲੀ ਕਰ ਲਓ ਤਾਂ ਮੈਂ ਤੁਹਾਨੂੰ ਚੌਥੀ ਗਿਆਨ ਦੀ ਗੱਲ ਮੈਂ ਦੱਸ ਸਕਾਂ। ਰਾਜੇ ਨੇ ਉਸ ਤੋਤੇ ਦੀ ਗੱਲ ਮੰਨ ਲਈ ਤੇ ਆਪਣੀ ਪਕੜ ਢਿੱਲੀ ਛੱਡ ਦਿੱਤੀ। ਪਕੜ ਢਿੱਲੀ ਹੋਣ ਦੇ ਨਾਲ ਉਹ ਤੋਤਾ ਰਾਜੇ ਦੇ ਹੱਥੋਂ ਨਿਕਲ ਗਿਆ ਤੇ ਰੁੱਖ ਦੀ ਉੱਚੀ ਇੱਕ ਟਾਹਣੀ ਤੇ ਬੈਠ ਗਿਆ ਕਿ ਰਾਜਾ ਉਸ ਨੂੰ ਦੇਖਦਾ ਹੀ ਰਹਿ ਗਿਆ। ਰੁੱਖ ਦੀ ਉੱਚੀ ਟਹਿਣੀ ਤੇ ਤੋਤਾ ਬੈਠਾ ਬੋਲਿਆ, ਤੇ ਚੌਥੀ ਗੱਲ ਇਹ ਹੈ ਤੇ ਸਿਰਫ ਗਿਆਨ ਦੀਆਂ ਗੱਲਾਂ ਸੁਣਨ ਦੇ ਨਾਲ ਕੁਝ ਨਹੀਂ ਹੁੰਦਾ, ਉਹਨਾਂ ਤੇ ਅਮਲ ਵੀ ਕਰਨਾ ਪੈਂਦਾ ਹੈ। ਹੁਣੇ ਕੁਝ ਸਮਾਂ ਪਹਿਲਾਂ ਮੈਂ ਤੁਹਾਨੂੰ ਗਿਆਨ ਦੀਆਂ ਤਿੰਨ ਗੱਲਾਂ ਦੱਸੀਆਂ ਸੀ, ਜਿਨ੍ਹਾਂ ਨੂੰ ਸੁਣ ਕੇ ਵੀ ਤੁਸੀਂ ਅਣਸੁਣਿਆ ਕਰ ਦਿੱਤਾ ਹੈ। ਪਹਿਲੀ ਗੱਲ ਤੁਹਾਨੂੰ ਦੱਸੀ ਸੀ, ਆਪਣੇ ਹੱਥ ਆਏ ਦੁਸ਼ਮਣ ਨੂੰ ਕਦੇ ਜਾਨ ਨਾ ਦਿਓ, ਪਰ ਤੁਸੀਂ ਤਾਂ ਆਪਣੇ ਹੱਥ ਆਏ ਦੁਸ਼ਮਣ ਮਤਲਬ ਮੈਨੂੰ ਹੀ ਜਾਣ ਦਿੱਤਾ। ਦੂਸਰੀ ਗੱਲ ਇਹ ਸੀ ਤੇ ਅਸੰਭਵ ਗੱਲ ਤੇ ਕਦੇ ਭਰੋਸਾ ਨਾ ਕਰੋ, ਤੇ ਪਰ ਜਦੋਂ ਮੈਂ ਕਿਹਾ ਤੇ ਚੌਥੀ ਗੱਲ ਬੜੀ ਗਹਿਰੀ ਹੈ, ਪਰ ਤੁਸੀਂ ਮੇਰੀਆਂ ਗੱਲਾਂ ਵਿੱਚ ਆ ਗਏ। ਤੀਸਰੀ ਗੱਲ ਮੈਂ ਇਹ ਆਖੀ ਸੀ ਤੇ ਬੀਤੇ ਹੋਏ ਕੱਲ੍ਹ ਤੇ ਪਛਤਾਵਾ ਨਾ ਕਰੋ, ਪਰ ਦੇਖੋ ਮੇਰੇ ਤੁਹਾਡੇ ਹੱਥ ਵਿੱਚ ਹੀ ਸੁੱਟ ਜਾਣ ਤੇ ਤੁਸੀਂ ਪਛਤਾਵਾ ਕਰ ਰਹੇ ਹੋ। ਇੰਨਾ ਕਹਿ ਕੇ ਤੋਤਾ ਉੱਥੋਂ ਉੱਡ ਗਿਆ ਤੇ ਰਾਜਾ ਹੱਥ ਮਲਦਾ ਰਹਿ ਗਿਆ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਿਰਫ ਗਿਆਨ ਇਕੱਠਾ ਕਰਨ ਦੇ ਨਾਲ ਕੋਈ ਸਿਰਫ ਗਿਆਨੀ ਨਹੀਂ ਬਣ ਜਾਂਦਾ, ਸਗੋਂ ਗਿਆਨੀ ਤਾਂ ਉਹ ਹੁੰਦਾ ਹੈ ਜੋ ਸਿਰਫ ਉਸ ਗਿਆਨ 'ਤੇ ਅਮਲ ਵੀ ਕਰਦਾ ਹੈ। ਜ਼ਿੰਦਗੀ ਵਿੱਚ ਜੋ ਵੀ ਬੀਤ ਗਿਆ, ਉਹ ਸਾਡੇ ਹੱਥ ਵਿੱਚ ਨਹੀਂ, ਪਰ ਚੱਲ ਰਿਹਾ ਸਮਾਂ ਸਾਡੇ ਹੱਥ ਵਿੱਚ ਹੀ ਹੈ। ਚੱਲ ਰਿਹਾ ਅੱਜ ਵੀ ਆਉਣ ਵਾਲੇ ਸੁਨਹਿਰੀ ਕੱਲ੍ਹ ਦਾ ਅਨੁਮਾਨ ਕਰੇਗਾ। ਇਸ ਲਈ ਆਪਣੇ ਅੱਜ ਵਿੱਚ ਰਹਿ ਕੇ, ਇਸ ਨੂੰ ਜੀ ਕੇ ਇਸ ਵਿੱਚ ਸੁਧਾਰ ਕਰੋ ਤੇ ਆਪਣੇ ਆਉਣ ਵਾਲੇ ਕੱਲ੍ਹ ਨੂੰ ਬਿਹਤਰ ਬਣਾਓ। ਤੇ ਹਮੇਸ਼ਾ ਲਈ ਯਾਦ ਰੱਖੋ, ਜੇਕਰ ਤੁਸੀਂ ਚੰਗਾ ਸੁਣ ਰਹੇ ਹੋ ਤਾਂ ਤੁਸੀਂ ਸ਼ਾਇਰੀ ਸੰਸਾਰ ਸੁਣ ਰਹੇ ਹੋ। ਇਸੇ ਤਰ੍ਹਾਂ ਦੀਆਂ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਤੋਂ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।